ਅੱਜ ਮੈਂ ਆਪ ਜੀ ਨੂੰ ਅਜਿਹੇ ਪਿਓ ਪੁੱਤ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ, ਜਿਸ ਵਿੱਚ ਪੁੱਤ ਜਾਪਾਨ ਦਾ ਹੈ ਤੇ ਪਿਓ ਪੰਜਾਬੀ ਹੈ। ਪੁੱਤਰ ਜਪਾਨ ਵਿੱਚ ਰਹਿ ਜਾਂਦਾ ਹੈ ਤੇ ਪੁੱਤਰ ਨੂੰ ਛੱਡ ਕੇ ਜਦੋਂ ਪੁੱਤਰ 2 ਸਾਲ ਦਾ ਵੀ ਨਹੀਂ ਹੁੰਦਾ, ਪਿਓ ਨੂੰ ਵਾਪਸ ਇੰਡੀਆ ਆਉਣਾ ਪੈਂਦਾ ਹੈ। ਇਹ ਕਹਾਣੀ ਹੈ ਅੰਮ੍ਰਿਤਸਰ ਦੇ ਸੁਖਪਾਲ ਸਿੰਘ ਦੀ। ਸੁਖਪਾਲ ਸਿੰਘ ਦੱਸਦੇ ਹਨ ਕਿ 2002 ਦੇ ਵਿੱਚ ਮੈਂ ਅਤੇ ਮੇਰੇ ਬੇਟੇ ਦੀ ਮਾਂ ਜਿਹੜੀ ਹੈ ਥਾਈਲੈਂਡ ਏਅਰਪੋਰਟ ਤੇ ਮਿਲਦੇ ਹਾਂ। ਉਹ ਵੀ ਇੰਡੀਆ ਆ ਰਹੀ ਹੁੰਦੀ ਹੈ ਤੇ ਮੈਂ ਵੀ ਇੰਡੀਆ ਆ ਰਿਹਾ ਹੁੰਨਾ ਹਾਂ, ਜਿਸ ਨਾਲ ਸਾਡੀ ਹੈਲੋ ਹਾਈ ਹੋ ਜਾਂਦੀ ਹੈ। ਉਹ ਇੰਡੀਆ ਘੁੰਮਣ ਆ ਰਹੀ ਹੁੰਦੀ ਹੈ ਤੇ ਮੈਂ ਉਹਨਾਂ ਨੂੰ ਆਫਰ ਕਰਦਾ ਹਾਂ ਕਿ ਤੁਸੀਂ ਮੇਰੇ ਘਰ ਰਹਿ ਸਕਦੇ ਹੋ ਤੇ ਮੈਂ ਤੁਹਾਨੂੰ ਘੁਮਾ ਦਿਆਂਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਸ ਤਰ੍ਹਾਂ ਉਹ ਇੰਡੀਆ ਆਉਂਦੀ ਹੈ ਤੇ ਇਹਨਾਂ ਦੇ ਪਰਿਵਾਰ ਨਾਲ ਮਿਲ ਜੁਲ ਕੇ ਰਹਿੰਦੀ ਹੈ, ਘੁੰਮਣ ਜਾਂਦੇ ਹਨ ਤੇ ਪਰਿਵਾਰ ਵਿੱਚ ਮਤਲਬ ਘੁਲ ਮਿਲ ਜਾਂਦੇ ਹਨ। 2002 ਵਿੱਚ ਹੀ ਉਹਨਾਂ ਨੇ ਫਿਰ ਲੜਕੀ ਨੇ, ਮਤਲਬ ਲੜਕੇ ਦੀ ਮਾਂ ਨੇ, ਸਾਚੀ ਨੇ ਉਹਨਾਂ ਨੂੰ ਸਪਾਂਸਰ ਭੇਜ ਦਿੱਤੀ, ਜਿਸ ਕਰਕੇ ਫਿਰ ਸੁਖਪਾਲ ਸਿੰਘ ਜਿਹੜੇ ਨੇ ਉਹ ਜਾਪਾਨ ਚਲੇ ਜਾਂਦੇ ਨੇ। ਉੱਥੇ ਜਾ ਕੇ ਫਿਰ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ 2003 ਦੇ ਵਿੱਚ ਇਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ ਹੈ, ਜਿਸ ਦਾ ਨਾਂ ਹੈ ਰਿਨ ਤਾਕਾਹਾਪਾ। ਕੁਝ ਟਾਈਮ ਬਾਅਦ ਉਹਨਾਂ ਦੇ ਆਪਸ ਵਿੱਚ ਰਿਸ਼ਤਿਆਂ ਵਿੱਚ ਥੋੜਾ ਤਕਰਾਰਬਾਜ਼ੀ ਆਣੀ ਸ਼ੁਰੂ ਹੋ ਜਾਂਦੀ ਹੈ, ਕਲਚਰ ਨੂੰ ਲੈ ਕੇ ਜਾਂ ਉਹਨਾਂ ਦੇ ਪਰਿਵਾਰ ਨੂੰ ਲੈ ਕੇ, ਜਿਸ ਕਰਕੇ ਫਿਰ ਜਿਹੜੇ ਸੁਖਪਾਲ ਸਿੰਘ ਹਨ ਉਹ ਵਾਪਸ ਇੰਡੀਆ ਆ ਜਾਂਦੇ ਹਨ। ਪਰ 2004 ਦੇ ਵਿੱਚ ਰਿਨ ਦੀ ਮਾਂ ਵਾਪਸ ਆ ਕੇ ਇਹਨਾਂ ਨੂੰ ਫੇਰ ਜਿਹੜੀ ਹੈ ਜਾਪਾਨ ਲੈ ਜਾਂਦੀ ਹੈ। ਉਸ ਤੋਂ ਬਾਅਦ ਫੇਰ ਉਹੀ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਹਨ, ਕੁਝ ਅਜਿਹੀਆਂ ਕੰਡੀਸ਼ਨਸ ਲਗਾ ਦਿੱਤੀਆਂ ਜਾਂਦੀਆਂ ਹਨ ਜੋ ਸੁਖਪਾਲ ਸਿੰਘ ਨੂੰ ਮਨਜ਼ੂਰ ਨਹੀਂ ਹੁੰਦੀਆਂ, ਜਿਸ ਕਰਕੇ ਫਿਰ ਉਸ ਤੋਂ ਬਾਅਦ ਉਹ ਸਰਬਸੰਮਤੀ ਨਾਲ ਤਲਾਕ ਦੇ ਕੇ ਆਪਣਾ ਇੰਡੀਆ ਵਾਪਸ ਆ ਜਾਂਦਾ ਹੈ। ਇੰਡੀਆ ਆ ਕੇ ਉਹਨਾਂ ਦੇ ਪਿਤਾ ਪਹਿਲਾਂ ਹੀ ਬਿਮਾਰ ਹੁੰਦੇ ਹਨ, ਪਰ ਹੋਰ ਜ਼ਿਆਦਾ ਬਿਮਾਰ ਹੋ ਜਾਂਦੇ ਹਨ। 1-1.5 ਸਾਲ ਬਾਅਦ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਵਿੱਚ ਇੱਕ ਸੋਗ ਦੀ ਲਹਿਰ ਛਾ ਜਾਂਦੀ ਹੈ। ਸਾਰੇ ਰਿਸ਼ਤੇਦਾਰ ਸੁਖਪਾਲ ਨੂੰ ਕਹਿੰਦੇ ਹਨ ਕਿ ਹੁਣ ਤੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰਿਹਾ, ਕੋਈ ਗੱਲਬਾਤ ਨਹੀਂ ਹੋ ਪਾ ਰਹੀ, ਕੁਝ ਵੀ ਨਹੀਂ ਹੋ ਪਾ ਰਿਹਾ, ਕਿਉਂਕਿ ਸੁਖਪਾਲ ਸਿੰਘ ਆਪਣੇ ਬੱਚੇ ਦੇ ਬਰਥਡੇ ਤੇ ਉਹਨੂੰ ਕਾਰਡ ਭੇਜਦੇ ਹਨ, ਉਹ ਉਹਨਾਂ ਨਾਲ ਰਿਸ਼ਤਾ ਰੱਖਣਾ ਚਾਹੁੰਦੇ ਹਨ। ਪਰ ਜਿਹੜੀ ਆਪਣੇ ਰਿਨ ਦੀ ਮਾਤਾ ਹੁੰਦੀ ਹੈ ਸਾਚੀ, ਉਹ ਕਹਿੰਦੀ ਹੈ ਕਿ ਤੁਸੀਂ ਹੁਣ ਮੈਨੂੰ ਫੋਨ ਜਾਂ ਕਿਸੇ ਤਰ੍ਹਾਂ ਦਾ ਰਿਸ਼ਤਾ ਰੱਖਣ ਦੀ ਕੋਸ਼ਿਸ਼ ਨਾ ਕਰੋ, ਮੇਰੀ ਲਾਈਫ ਜਿਹੜੀ ਡਿਸਟਰਬ ਹੁੰਦੀ ਹੈ। ਉਸ ਤੋਂ ਬਾਅਦ ਸਾਚੀ ਜਿਹੜੀ ਹੈ ਜਾਪਾਨ ਦੀ ਲੜਕੀ, ਉਹ ਆਪਣਾ ਫੋਨ ਨੰਬਰ ਚੇਂਜ ਕਰ ਲੈਂਦੀ ਹੈ, ਜਿਸ ਕਰਕੇ ਸੁਖਪਾਲ ਜੀ ਦਾ ਬਿਲਕੁਲ ਵੀ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਉਂਦਾ। 19 ਸਾਲ ਤੱਕ ਉਹਨਾਂ ਦਾ ਆਪਸ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ, ਕੋਈ ਗੱਲਬਾਤ ਨਹੀਂ ਹੁੰਦੀ। ਉਹ ਕੋਸ਼ਿਸ਼ ਵੀ ਕਰਦੇ ਹਨ ਜਦੋਂ ਦੇ ਸੋਸ਼ਲ ਮੀਡੀਆ ਸ਼ੁਰੂ ਹੋਇਆ, ਫੇਸਬੁੱਕ, ਇੰਸਟਾਗ੍ਰਾਮ, ਪਰ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਆਖਿਰਕਾਰ ਰਿਸ਼ਤੇਦਾਰਾਂ ਦਾ ਪ੍ਰੈਸ਼ਰ ਬਣਨ ਲੱਗ ਜਾਂਦਾ ਹੈ ਕਿ ਸੁਖਪਾਲ ਸਿੰਘ ਤੁਸੀਂ ਵਿਆਹ ਕਰਵਾ ਲਓ।
ਇਹਨਾਂ ਨੂੰ ਫਿਰ ਵਿਆਹ ਕਰਵਾਉਣਾ ਪੈਂਦਾ ਹੈ, ਪਰ ਇਹ ਆਪਣੀ ਪਤਨੀ ਨੂੰ ਦੱਸ ਦਿੰਦੇ ਹਨ ਕਿ ਉਹ ਪਹਿਲਾਂ ਜਪਾਨ ਵਿੱਚ ਉਹਨਾਂ ਦੀ ਸ਼ਾਦੀ ਹੋਈ ਹੋਈ ਸੀ, ਪਰ ਉਹ ਤਲਾਕ ਲੈ ਚੁੱਕੇ ਹਨ। ਪਰ ਉਹ ਬੱਚੇ ਬਾਰੇ ਨਹੀਂ ਦੱਸਦੇ। ਉਹਨਾਂ ਦੀ ਪਤਨੀ ਨੂੰ ਕੋਈ ਇਤਰਾਜ਼ ਨਹੀਂ ਹੁੰਦਾ, ਉਹਨਾਂ ਦਾ ਵਿਆਹ ਹੋ ਜਾਂਦਾ ਹੈ। 1.5 ਸਾਲ ਬਾਅਦ ਉਹਨਾਂ ਦੀ ਇੱਕ ਬੱਚੀ ਜਨਮ ਲੈਂਦੀ ਹੈ। ਬੱਚੀ ਦੇ ਜਨਮ ਤੋਂ ਬਾਅਦ ਸੁਖਪਾਲ ਸਿੰਘ ਕਹਿੰਦੇ ਹਨ ਕਿ ਉਹ ਆਪਣੀ ਪਤਨੀ ਨੂੰ ਦੱਸ ਦਿੰਦੇ ਹਨ ਕਿ ਮੇਰਾ ਇੱਕ ਬੇਟਾ ਹੈ ਜੋ ਜਪਾਨ ਵਿੱਚ ਹੀ ਹੈ, ਤੇ ਉਸ ਦੀ ਪਤਨੀ ਨੂੰ ਚਲੋ ਇਤਰਾਜ਼ ਨਹੀਂ ਹੁੰਦਾ। ਉਸ ਤੋਂ ਬਾਅਦ ਉਹ ਅਰਦਾਸਾਂ ਸ਼ੁਰੂ ਕਰ ਦਿੰਦੇ ਹਨ ਕਿ ਸਾਡਾ ਬੱਚਾ ਸਾਨੂੰ ਕਿਸੇ ਵੀ ਤਰੀਕੇ ਇੱਕ ਵਾਰੀ ਮਿਲ ਜਾਵੇ। ਆਪਣੀ ਬੇਟੀ ਦਾ ਨਾਂ ਵੀ ਇੱਕੋ ਜਿਹਾ ਹੀ ਰੱਖਿਆ ਹੈ, ਜਿਵੇਂ ਮੇਰੀ ਬੇਟੀ ਦਾ ਨਾਂ ਅਵਲੀਨ ਹੈ ਤੇ ਬੇਟੇ ਦਾ ਨਾਂ ਲੀਨ ਹੈ। ਮੇਰੀ ਬੇਟੀ ਦੀ ਉਮਰ ਇਸ ਟਾਈਮ 15 ਸਾਲ ਹੈ ਤੇ ਮੇਰਾ ਬੇਟਾ 21 ਸਾਲਾਂ ਦਾ ਹੋ ਗਿਆ ਹੈ। ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਅੱਜ ਮੇਰਾ ਪੁੱਤਰ ਮੈਨੂੰ ਮਿਲ ਗਿਆ ਹੈ। ਮੇਰੇ ਪੁੱਤਰ ਦਾ ਜਨਮ 13 ਫਰਵਰੀ 2003 ਵਿੱਚ ਹੋਇਆ ਸੀ। ਮੈਂ ਹਰ ਸਾਲ ਆਪਣੇ ਬੱਚੇ ਦੇ ਬਰਥਡੇ ਤੇ ਕਾਰਡ ਭੇਜਦਾ ਹੁੰਦਾ ਸੀ। ਉਹਨਾਂ ਕਾਰਡਾਂ ਦੇ ਉੱਪਰ ਹੀ ਮੈਨੇ ਆਪਣੇ ਪੁਰਾਣੇ ਘਰ ਦਾ ਐਡਰੈਸ ਵੀ ਭੇਜਿਆ ਸੀ। ਅੱਜ ਉਹ ਦਿਨ ਆ ਗਿਆ ਜਦੋਂ ਮੇਰਾ ਬੱਚਾ ਮੇਰੇ ਕੋਲ ਹੈ। 18 ਅਗਸਤ ਦਾ ਉਹ ਖੁਸ਼ੀਆਂ ਭਰਿਆ ਦਿਨ ਮੈਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਭੁੱਲੇਗਾ, ਜਦੋਂ ਮੇਰਾ ਬੱਚਾ ਮੇਰੀਆਂ ਤਸਵੀਰਾਂ, ਮੇਰੀ ਪਤਨੀ ਦੀਆਂ ਤਸਵੀਰ, ਆਪਣੀ ਮਾਂ ਦੀਆਂ ਤਸਵੀਰਾਂ ਲੈ ਕੇ ਤੇ ਮੇਰਾ ਐਡਰੈਸ ਲੈ ਕੇ ਮੇਰੇ ਪੁਰਾਣੇ ਪਿੰਡ ਜਦੋਂ ਲੋਕਾਂ ਨੂੰ ਪੁੱਛਦਾ ਹੈ ਕਿ ਇਸ ਇਨਸਾਨ ਬਾਰੇ ਤੁਸੀਂ ਜਾਣਦੇ ਹੋ, ਜੇ ਜਾਣਦੇ ਹੋ ਤਾਂ ਮੈਨੂੰ ਇਹਨਾਂ ਕੋਲ ਪਹੁੰਚਾ ਦਿਓ, ਇਹ ਮੇਰੇ ਪਿਤਾ ਹਨ। ਜਦੋਂ ਇਹ ਬੱਚਾ ਉਹਨਾਂ ਨੂੰ ਇਹ ਤਸਵੀਰਾਂ ਦਿਖਾ ਰਿਹਾ ਹੁੰਦਾ ਹੈ, ਉਹ ਡਾਇਰੈਕਟਲੀ ਮੈਨੂੰ ਤਾਂ ਨਹੀਂ ਪਹਿਚਾਣ ਪਾਉਂਦੇ, ਪਰ ਮੇਰੇ ਭਰਾ, ਮਤਲਬ ਕਿ ਲੜਕੇ ਦੇ ਚਾਚੇ ਦੀ ਤਸਵੀਰ ਵੀ ਉਹਨਾਂ ਤਸਵੀਰਾਂ ਵਿੱਚ ਹੁੰਦੀ ਹੈ। ਉਹ ਮੇਰੇ ਭਰਾ ਦਾ ਦੋਸਤ ਉਹਨੂੰ ਪਛਾਣ ਲੈਂਦਾ ਹੈ ਕਿ ਇਹ ਤਾਂ ਮੇਰੇ ਦੋਸਤ ਦੇ ਭਰਾ ਦੀ ਤਸਵੀਰ ਹੈ। ਉਹ ਉਸ ਤਸਵੀਰ ਤੋਂ ਬਾਅਦ ਬੱਚਿਆਂ ਨੂੰ ਪੁੱਛਦਾ ਹੈ, ਇਹ ਤੁਹਾਡੇ ਕੀ ਲੱਗਦੇ ਹਨ? ਤਾਂ ਬੱਚਿਆਂ ਨੇ ਦੱਸਿਆ ਹੀ ਹੁੰਦਾ ਹੈ ਕਿ ਉਹ ਮੇਰੇ ਪਿਤਾ ਹਨ। ਉਹ ਮੇਰੇ ਭਰਾ, ਛੋਟੇ ਭਰਾ ਨੂੰ ਫੋਨ ਕਰਦੇ ਹਨ ਕਿ ਇਸ ਤਰ੍ਹਾਂ ਕਰਕੇ ਦੋ ਮੁੰਡੇ ਜਪਾਨ ਤੋਂ ਆਏ ਨੇ ਤੇ ਉਹ ਪੁੱਛ ਰਹੇ ਹਨ ਕਿ ਸੁਖਪਾਲ ਦਾ ਐਡਰੈਸ ਕੀ ਹੈ, ਉਹ ਮੇਰੇ ਪਿਤਾ ਹਨ। ਉਸਦਾ ਚਾਚਾ ਬਹੁਤ ਖੁਸ਼ ਹੁੰਦਾ ਹੈ ਤੇ ਉਹ ਆਪਣੇ ਭਰਾ ਸੁਖਪਾਲ ਨੂੰ ਫੋਨ ਕਰਦਾ ਹੈ, ਜਿਹੜਾ ਕਿ ਰੱਖੜੀਆਂ ਬੰਨ੍ਹਣ ਵਾਸਤੇ ਆਪਣੀ ਪਤਨੀ ਅਤੇ ਬੱਚੀ ਨੂੰ ਲੈ ਕੇ ਆਪਣੇ ਸਹੁਰੇ ਘਰ ਗਿਆ ਹੁੰਦਾ ਹੈ। ਉਹ ਕਹਿੰਦਾ ਹੈ ਕਿ ਸੁਖਪਾਲ, ਤੇਰਾ ਬੱਚਾ ਦੱਸ ਰਹੇ ਨੇ ਜਪਾਨ ਤੋਂ ਆ ਗਿਆ ਹੈ, ਤੇ ਉਹ ਉਸ ਨੂੰ ਯਕੀਨ ਹੋ ਜਾਂਦਾ ਹੈ ਕਿ ਹਾਂ, ਇਹ ਮੇਰਾ ਹੀ ਬੱਚਾ ਹੈ। ਉਹ ਉੱਥੋਂ ਨਾਲ ਦੀ ਨਾਲ ਤੁਰ ਪੈਂਦਾ ਹੈ ਤੇ ਇਧਰੋਂ ਉਹਦੇ ਦੋਸਤ ਬੱਚੇ ਨੂੰ ਲੈ ਕੇ ਸੁਖਪਾਲ ਦੇ ਘਰ ਅੱਗੇ ਪਹੁੰਚ ਜਾਂਦੇ ਹਨ। ਤੇ ਉਧਰੋਂ ਸੁਖਪਾਲ ਜਦੋਂ ਗੱਡੀ ਵਿੱਚ ਪਹੁੰਚਦਾ ਹੈ ਤੇ ਉਤਰਦਾ ਹੈ ਤਾਂ ਇੱਕੋ ਦਮ ਉਹਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ ਤੇ ਉਹ ਖਿੱਚ ਕੇ ਆਪਣੇ ਬੱਚੇ ਨੂੰ ਆਪਣੀ ਛਾਤੀ ਨਾਲ ਲਾ ਲੈਂਦਾ ਹੈ ਤੇ ਖੂਬ ਰੋਂਦਾ ਹੈ। 19 ਸਾਲਾਂ ਦਾ ਵਿਛੋੜਾ ਉਸ ਟਾਈਮ ਦੇਖਣ ਯੋਗ ਸੀ ਕਿ ਪਿਓ ਤੇ ਪੁੱਤਰ ਦੇ ਕਿਸ ਤਰ੍ਹਾਂ ਬੀਤ ਰਹੀ ਹੋਵੇਗੀ।
ਇਸ ਤਰ੍ਹਾਂ ਇਹਨਾਂ ਪਿਓ ਪੁੱਤ ਦਾ ਮਿਲਾਪ ਹੁੰਦਾ ਹੈ, ਸੁੱਖ ਦਾ ਸਾਹ ਆਉਂਦਾ ਹੈ। ਬੱਚੀ ਨੂੰ ਆਪਣਾ ਭਰਾ ਮਿਲ ਜਾਂਦਾ ਹੈ, ਇੱਕ ਮਾਂ ਨੂੰ ਇੱਕ ਹੋਰ ਮਾਂ ਨੂੰ ਇੱਕ ਪੁੱਤਰ ਮਿਲ ਜਾਂਦਾ ਹੈ। ਇਸ ਤਰ੍ਹਾਂ ਪਰਿਵਾਰ ਦਾ ਮਿਲਾਪ ਹੋ ਜਾਂਦਾ ਹੈ। ਬੱਚੇ ਨੇ ਵਚਨ ਦਿੱਤਾ ਹੈ ਕਿ ਉਹ ਆਪਣੇ ਪਰਿਵਾਰ, ਇੰਡੀਆ ਪਰਿਵਾਰ ਨੂੰ ਹਰ ਸਾਲ ਮਿਲਣ ਆਇਆ ਕਰੇਗਾ। ਪਰਮਾਤਮਾ ਇਹਨਾਂ ਦਾ ਰਿਸ਼ਤਾ ਇਸੇ ਤਰ੍ਹਾਂ ਹੀ ਬਣਾਇਆ ਰੱਖੇ, ਸਭ ਨੂੰ ਖੁਸ਼ੀਆਂ ਦੇਵੇ।